ਸਤਿਗੁਰੂ ਜੀ ਅੱਗੇ ਚੱਲ ਪਏ। ਰਾਹ ਦੇ ਵਿੱਚ ਜਾਂਦਿਆਂ ਨਾ ਇੱਕ ਖੇਤ ਵੇਖਿਆ। ਉਸ ਖੇਤ ਦੇ ਵਿੱਚ ਇੱਕ ਸਾਰ ਪੱਕੇ ਹੋਏ ਛੋਲੇ ਖੜ੍ਹੇ ਨੇ। ਪੱਕੇ ਹੋਏ ਛੋਲਿਆਂ ਦੇ ਖੇਤ ਨੂੰ ਵੇਖ ਕੇ ਮਰਦਾਨੇ ਦਾ ਮਨ ਲਲਚਾ ਗਿਆ। ਉਹਨੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬਚਨ ਕਿਹਾ, ਕਹਿਣ ਲੱਗਾ, ਛੋਲਿਆਂ ਦੇ ਖੇਤ ਨੂੰ ਬਹੁਤ ਫਲ ਲੱਗਾ ਹੋਇਆ ਏ। ਇਹ ਦਾਣੇ ਚੱਬਣ ਦੇ ਲਈ ਮੇਰੇ ਮਨ ਵਿੱਚ ਬੜਾ ਪ੍ਰੇਮ ਜਾਗਿਆ। ਆਗਿਆ ਦੇਵੋ ਤਾਂ ਕੁਝ ਬੂਟੇ ਮੈਂ ਪੁੱਟ ਕੇ ਲੈ ਆਵਾਂ, ਇਸ ਥਾਂ ਅੱਗ ਬਾਲ ਕੇ ਹੋਲਾਂ ਨੂੰ ਭੁੰਨ ਲਵਾਂ। ਇਹ ਸੁਣ ਕੇ ਸਤਿਗੁਰੂ ਜੀ ਮੁਸਕਰਾਏ ਨੇ ਤੇ ਖੇਤ ਦੇ ਨੇੜੇ ਬੈਠ ਗਏ ਨੇ। ਇੱਕ ਬਾਲਕ ਉਸ ਖੇਤ ਦਾ ਰਾਖਾ ਸੀ। ਉਹ ਬਾਲਕ ਨੇ ਜਦੋਂ ਸਤਿਗੁਰੂ ਜੀ ਦੇ ਦਰਸ਼ਨ ਕੀਤੇ ਨਾ, ਉਹਦਾ ਹਿਰਦਾ ਬੜਾ ਨਰਮ ਹੋ ਗਿਆ। ਇਸ ਕੰਮ ਵਾਸਤੇ ਸਤਿਗੁਰੂ ਜੀ ਨੇ ਉਸ ਦੇ ਮਨ ਵਿੱਚ ਤਬਦੀਲੀ ਲਿਆਂਦੀ। ਉਸ ਬਾਲਕ ਨੇ ਆਪਣੇ ਹੱਥਾਂ ਦੇ ਨਾਲ ਛੋਲਿਆਂ ਦੇ ਬੂਟੇ ਜਿਹੜੇ ਨੇ ਪੁੱਟੇ, ਅੱਗ ਬਾਲ ਕੇ ਗੁਰਮੁਖੋ, ਅੱਗ ਬਾਲ ਕੇ ਨਾ ਤੇ ਉਹਨਾਂ ਹੋਲਾਂ ਨੂੰ ਭੁੰਨਿਆ। ਫਿਰ ਗੁਰੂ ਜੀ ਦੇ ਅੱਗੇ ਲਿਆ ਕੇ ਗਰਮ ਗਰਮ ਉਹ ਹੋਲਾਂ ਜਿਹੜੀਆਂ ਰੱਖ ਦਿੱਤੀਆਂ। ਬੜੇ ਪ੍ਰੇਮ ਦੇ ਨਾਲ ਗੁਰੂ ਜੀ ਦੇ ਪਾਸ ਬੈਠ ਗਿਆ। ਬੜੇ ਪ੍ਰੇਮ ਦੇ ਨਾਲ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਬੈਠ ਗਿਆ ਉਹ ਬਾਲਕ। ਸਤਿਗੁਰੂ ਜੀ ਨੇ ਆਖਿਆ, ਮਰਦਾਨਿਆ ਲੈ, ਤੂੰ ਜੋ ਆਪਣੇ ਮਨ ਵਿੱਚ ਖਾਣਾ ਚਾਹੁੰਦਾ ਸੀ ਨਾ, ਹੁਣ ਬੇਝਿਜਕ ਤੂੰ ਛਕ ਲੈ। ਸਤਿਗੁਰੂ ਜੀ ਦੀ ਆਗਿਆ ਮੰਨ ਕੇ ਮਰਦਾਨੇ ਨੇ ਹੋਲਾਂ ਚੱਬੀਆਂ, ਸਾਰੀਆਂ ਮੁਕਾ ਕੇ ਬੜਾ ਸਵਾਦ ਲਿਆ। ਫਿਰ ਬਾਲਕ ਦੇ ਦਿਲ ਵਿੱਚ ਐਸੀ ਆਈ ਕਿ ਘਰ ਜਾ ਕੇ ਕੁਝ ਭੋਜਨ ਹੀ ਲੈ ਆਵਾਂ, ਘਰ ਜਾਵਾਂ, ਕੁਝ ਭੋਜਨ ਲੈ ਕੇ ਆਵਾਂ। ਇਹ ਵਿਚਾਰ ਕਰਕੇ ਘਰ ਨੂੰ ਚੱਲਣ ਲੱਗਾ ਤਾਂ ਸੰਤਾਂ ਨੂੰ ਦੇਵਾਂਗਾ, ਭੁੱਖੇ ਨੇ। ਸਤਿਗੁਰੂ ਜੀ ਨੇ ਤਦ ਪੁੱਛਿਆ, ਬਾਲਕ ਤੂੰ ਹੁਣ ਕਿੱਥੇ ਚੱਲਿਆ? ਹੱਥ ਜੋੜ ਕੇ ਆਖਿਆ, ਮੈਂ ਘਰ ਜਾਵਾਂਗਾ ਤੇ ਤੁਹਾਡੇ ਵਾਸਤੇ ਭੋਜਨ ਲਿਆਵਾਂਗਾ। ਆਪ ਸੰਤੋ, ਮੈਨੂੰ ਬਹੁਤ ਸੁੱਖ ਦਿੱਤਾ ਏ, ਆਪਣੇ ਮੁਖ ਦੇ ਵਿੱਚ ਭੋਜਨ ਪਾਵੋ ਤਾਂ ਕਿ ਮੇਰਾ ਭਲਾ ਹੋ ਸਕੇ, ਮੇਰਾ ਭਲਾ ਹੋ ਸਕੇ। ਉਸ ਹਿਰਦੇ ਨੂੰ ਬੜਾ ਪ੍ਰੇਮ ਵਾਲਾ ਜਾਣਿਆ। ਕਿਰਪਾ ਧਾਰ ਕੇ ਸਤਿਗੁਰ ਜੀ ਨੇ ਬਚਨ ਕੀਤਾ, ਕਹਿਣ ਲੱਗੇ, ਸਥਰ ਤੇਰਾ ਲੇਫ ਨਿਹਾਲੀ, ਭਾਉ ਤੇਰਾ ਪਕਵਾਨ, ਨਾਨਕ ਸਿਫਤੀ ਰੱਜਿਆ, ਆਓ ਬਹੋ ਸੁਲਤਾਨ। ਕਹਿਣ ਲੱਗੇ, ਸਥਰ ਤੇਰਾ ਸਾਡੇ ਲਈ ਆਰਾਮਦਾਇਕ ਬਿਸਤਰਾ ਏ ਤੇ ਤੇਰਾ ਪ੍ਰੇਮ ਭਾਉ ਪਕਵਾਨ ਹੈ, ਨਾਨਕ ਸਿਫਤਾਂ ਦੇ ਨਾਲ ਰੱਜਿਆ ਏ। ਐ ਸੁਲਤਾਨ, ਸਾਡੇ ਪਾਸ ਆ ਕੇ ਬੈਠ। ਇਸ ਤਰ੍ਹਾਂ ਉਹ ਬਾਲਕ ਨੂੰ ਸੁਲਤਾਨੀ ਪਾਤਸ਼ਾਹੀ ਸਤਿਗੁਰਾਂ ਨੇ ਬਖਸ਼ ਦਿੱਤੀ। ਗੁਰਮੁਖੋ, ਸਤਿਗੁਰਾਂ ਦੀ ਸੇਵਾ ਕੀਤੀ ਤੇ ਸਤਿਗੁਰਾਂ ਨੇ ਸੁਲਤਾਨੀ ਭਾਵ ਰਾਜਾ ਬਣਾ ਦਿੱਤਾ, ਪਾਤਸ਼ਾਹੀ ਬਖਸ਼ ਦਿੱਤੀ। ਗੁਣਾਂ ਦੀ ਖਾਨ। ਅੱਗੇ ਚੱਲ ਪਏ।
ਬਾਲਕ ਖੇਤ ਦੇ ਵਿੱਚ ਬੈਠਾ, ਪਾਸ ਬੈਠਾ ਰਿਹਾ। ਅੱਗੇ ਉਹਦੇ ਨਾਲ ਕੀ ਬੀਤੀ? ਗੁਰਮੁਖੋ, ਨਗਰ ਦੇ ਰਾਜੇ ਦੀ ਨਾ ਕੋਈ ਔਲਾਦ ਨਹੀਂ ਸੀ। ਨਗਰ ਦੇ ਰਾਜੇ ਦੀ ਕੋਈ ਔਲਾਦ ਨਹੀਂ ਸੀ। ਉਹ ਉਸ ਦਿਨ ਮਰ ਗਿਆ ਸੀ। ਰਾਜੇ ਤੋਂ ਬਗੈਰ ਸਾਰਾ ਦੇਸ਼ ਜਿਹੜਾ ਵਿਆਕੁਲ ਹੋ ਗਿਆ। ਸਾਰਿਆਂ ਨੇ ਇਕੱਠੇ ਹੋ ਕੇ ਮਤਾ ਪਕਾਇਆ ਕਿ ਮੰਤਰੀ ਨੇ ਸਾਰਿਆਂ ਨੂੰ ਕਿਹਾ, ਕਹਿਣ ਲੱਗਾ, ਜੇ ਅਸੀਂ ਰਾਜ ਲੈਂਦੇ ਹਾਂ ਤਾਂ ਨਰਕਾਂ ਦੇ ਅਧਿਕਾਰੀ ਹੁੰਦੇ ਹਾਂ, ਅਸੀਂ ਰਾਜ ਭਾਗ ਨਹੀਂ ਲਵਾਂਗੇ। ਰਾਜੇ ਦਾ ਨਾ ਕੋਈ ਪੁੱਤਰ ਤੇ ਨਾ ਭਰਾ ਏ ਜਿਨ੍ਹਾਂ ਨੂੰ ਅਸੀਂ ਰਾਜ ਦੇ ਸਕੀਏ। ਕਹਿਣ ਲੱਗੇ, ਹੁਣ ਕਰਤਾਰ ਜਿਸ ਨੂੰ ਦੇਣਗੇ ਨਾ ਰਾਜ, ਉਸੇ ਨੂੰ ਮਿਲੇਗਾ, ਉਹਨੂੰ ਹੀ ਗੱਦੀ ਤੇ ਬਿਠਾਵਾਂਗੇ। ਕਹਿਣ ਲੱਗੇ, ਨਗਰ ਦੇ ਤਿੰਨੇ ਦਰਵਾਜ਼ੇ ਬੰਦ ਕਰਵਾ ਦਿਓ। ਚਾਰ ਦਰਵਾਜ਼ੇ ਸਨ, ਇੱਕ ਦਰਵਾਜ਼ਾ ਖੋਲ੍ਹ ਕੇ ਸਭ ਮਿਲ ਕੇ, ਸਾਰੇ ਮਿਲ ਕੇ ਉੱਥੇ ਬੈਠ ਜਾਈਏ। ਸਵੇਰ ਹੁੰਦਿਆਂ ਜੋ ਵੀ ਅੱਗੇ ਮਿਲੇ, ਜੋ ਵੀ ਪਹਿਲਾਂ ਉਸ ਦਰਵਾਜ਼ੇ ਵਿੱਚੋਂ ਪ੍ਰਵੇਸ਼ ਕਰੇ, ਉਹਨੂੰ ਤਖਤ ਉੱਤੇ ਬਿਠਾ ਦਈਏ। ਸਤਿਗੁਰਾਂ ਦਾ ਬਚਨ ਸੀ ਕਿ ਤੈਨੂੰ ਪਾਤਸ਼ਾਹੀ ਦਿੱਤੀ। ਉਸ ਬਾਲਕ ਨੂੰ ਪਾਤਸ਼ਾਹੀ ਸਤਿਗੁਰਾਂ ਨੇ ਪਹਿਲਾਂ ਹੀ ਬਖਸ਼ ਦਿੱਤੀ। ਤੇ ਅਗਲੇ ਦਿਨ ਕੀ ਹੋਇਆ ਏ? ਸਵੇਰ ਹੁੰਦਿਆਂ ਵਜ਼ੀਰ ਨੇ ਜਿਸ ਤਰ੍ਹਾਂ ਕਿਹਾ ਸੀ, ਸਾਰਿਆਂ ਨੇ ਉਸੇ ਤਰ੍ਹਾਂ ਦੀ ਗੱਲ ਮੰਨ ਲਈ। ਛੋਲਿਆਂ ਵਾਲਾ ਬਾਲਕ ਜਿਹੜਾ ਸੀ, ਖੇਤ ਵਾਲਾ ਬਾਲਕ ਜਿਹੜਾ ਸੀ, ਉਹ ਖੇਤ ਵਿੱਚ ਹੀ ਰਹਿ ਪਿਆ। ਸਵੇਰ ਹੋਈ, ਘਰ ਨੂੰ ਆਉਣ ਲੱਗਾ। ਵੱਡੇ ਭਾਗਾਂ ਵਾਲਾ ਅਮੀਰ ਵਜ਼ੀਰ ਸਾਰਿਆਂ ਨੂੰ ਮਿਲਿਆ। ਉਸ ਨੂੰ ਲੈ ਜਾ ਕੇ ਇਹਨਾਂ ਨੇ ਇਸ਼ਨਾਨ ਕਰਵਾਇਆ, ਸਾਰੇ ਰਾਜ ਦਾ ਪਾਤਸ਼ਾਹ ਬਣਾ ਕੇ ਤਖਤ ਦੇ ਉੱਤੇ ਬਿਠਾ ਦਿੱਤਾ, ਰਾਜਾ ਬਣਾ ਦਿੱਤਾ ਏ। ਗੁਰੂ ਜੀ ਦੇ ਬਚਨ ਪਾ ਕੇ ਬਾਲਕ ਤੁਰੰਤ ਪਾਤਸ਼ਾਹ ਬਣ ਗਿਆ ਗੁਰਮੁਖੋ। ਇਸ ਪ੍ਰਕਾਰ ਉਸ ਬਾਲਕ ਦਾ ਪ੍ਰਸੰਗ ਸੀ। ਹੁਣ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਰਾਹੇ ਰਾਹ ਚੱਲ ਪਏ ਨੇ, ਅੱਗੇ ਅੱਗੇ ਜਾ ਰਹੇ ਨੇ। ਸਾਹਮਣੇ ਉਹਨਾਂ ਨੂੰ ਇੱਕ ਵਪਾਰੀ ਮਿਲਿਆ। ਵਪਾਰੀ ਜੀਵਨ ਨਿਰਵਾਹ ਖਾਤਰ ਪਿੰਡ ਪਿੰਡ ਫਿਰਦਾ ਏ, ਵਪਾਰ ਕਰਕੇ ਲਾਭ ਪ੍ਰਾਪਤ ਕਰਦਾ ਏ। ਉਹਨੂੰ ਮੁਕਤੀ ਬਖਸ਼ਣ ਵਾਸਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਬੋਲੇ ਨੇ, ਕਹਿਣ ਲੱਗੇ, ਸਾਨੂੰ ਆਪਣੀ ਗਠੜੀ ਖੋਲ੍ਹ ਕੇ ਵਿਖਾ। ਇਹ ਸੁਣ ਕੇ ਉਸਨੇ ਆਪਣੇ ਮੋਢਿਆਂ ਤੋਂ ਗਠੜੀ ਉਤਾਰੀ ਹੈ, ਖੋਲ੍ਹ ਕੇ ਸਤਿਗੁਰੂ ਜੀ ਦੇ ਅੱਗੇ ਉਹ ਗਠੜੀ ਜਿਹੜੀ ਹੈ ਗੁਰਮੁਖੋ, ਉਹ ਰੱਖ ਦਿੱਤੀ ਹੈ। ਤੋਲਣ ਵਾਸਤੇ ਜਿਹੜੇ ਵੱਟੇ ਰੱਖੇ ਸਨ, ਸਤਿਗੁਰੂ ਜੀ ਨੇ ਉਹਨਾਂ ਨੂੰ ਆਪਣੇ ਹੱਥ ਵਿੱਚ ਚੁੱਕ ਲਿਆ। ਪੁੱਛਣ ਵਾਸਤੇ ਬਚਨ ਕੀਤਾ ਹੈ ਕਿ ਵਪਾਰੀ, ਇਹਨਾਂ ਦੇ ਨਾਂ ਦੱਸ। ਵਪਾਰੀ ਨੇ ਆਖਿਆ, 5 ਸੇਰ ਦਾ ਏ, ਆਹ 2 ਸੇਰ ਦਾ, ਆਹ 1 ਸੇਰ ਦਾ ਏ।
ਇੱਕ ਦਾ ਨਾਮ ਪਾਓ ਹੈ ਜੋ ਤੁਹਾਡੇ ਹੱਥ ਵਿੱਚ ਹੈ। ਇਹ ਸੁਣ ਕੇ ਸਤਿਗੁਰੂ ਜੀ ਨੇ ਆਖਿਆ, ਧੰਨ ਹੈ ਪਾਓ ਜਿਸ ਨੇ ਆਪਣਾ ਨਾਂ ਬਹੁਤ ਛੋਟਾ ਧਰਾਇਆ ਹੈ, ਇਸ ਨੂੰ ਤਾਂ ਪੂਜਣ ਯੋਗ ਜਾਣਿਆ ਹੈ। ਹੇ ਮਰਦਾਨੇ, ਕੰਨ ਲਾ ਕੇ ਸੁਣ। ਇਸ ਤਰ੍ਹਾਂ ਬਚਨ ਜਦੋਂ ਵਪਾਰੀ ਨੇ ਸੁਣੇ ਨਾ, ਉਹਨਾਂ ਨੂੰ ਮਨ ਵਿੱਚ ਪੂਰਨ ਸੰਤ ਮੰਨਿਆ ਤੇ ਆਪਾ ਗਵਾ ਕੇ ਸ਼ਰਨ ਦੇ ਵਿੱਚ ਆ ਗਏ। ਵਿਸ਼ੇ ਵਾਸ਼ਨਾਵਾਂ ਸਭ ਗਵਾ ਦਿੱਤੀਆਂ ਨੇ ਗੁਰਮੁਖੋ। ਦੀਨ ਹੋ ਗਏ ਸਤਿਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਤੇ ਸੀਸ ਧਰ ਦਿੱਤਾ। ਕਾਫੀ ਦੇਰ ਪਿਆ ਰਿਹਾ, ਸਿਰ ਨਹੀਂ ਚੁੱਕਿਆ। ਸਤਿਗੁਰੂ ਜੀ ਨੇ ਉਹਦੀ ਦੀਨਤਾ ਵੇਖ ਕੇ ਉਹਦੇ ਸਿਰ ਤੇ ਕਮਲ ਫੁੱਲ ਵਰਗਾ ਹੱਥ ਧਰ ਦਿੱਤਾ ਹੈ। ਉਸੇ ਵੇਲੇ ਉਹਦੇ ਦਿਲ ਦੇ ਕਪਾਟ ਗੁਰਮੁਖੋ ਖੁੱਲ੍ਹ ਗਏ ਨੇ, ਸਭ ਕੁਝ ਅਦਭੁਤ ਹੋ ਗਿਆ ਹੈ, ਠਾਠ ਹੋਰ ਦੀ ਹੋਰ ਹੋ ਗਈ, ਹਿਰਦੇ ਵਿੱਚ ਤਿੰਨਾਂ ਲੋਕਾਂ ਦੀ ਸੋਝੀ ਆ ਗਈ। ਜਦੋਂ ਗੁਰਮੁਖੋ ਭਾਈ ਬਾਲੇ ਨੇ ਇਸ ਤਰ੍ਹਾਂ ਵਪਾਰੀ ਦੀ ਕਥਾ ਕਹੀ।